ਔਰ ਚਲੀਏ, ਅੱਜ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਚੌਂਹਠ ਦੇ ਕਰੀਬ ਜਿਹੜੇ ਲੋਕ ਆ ਉਹ ਅ, ਵਾਪਸ ਆਪਣੇ ਮੁਲਕਾਂ ਨੂੰ ਚਲੇ ਗਏ ਆ। ਜਿਹੜਾ ਨਵਾਂ ਪ੍ਰੋਗਰਾਮ ਅਮਰੀਕਾ ਵੱਲੋਂ ਸ਼ੁਰੂ ਕੀਤਾ ਗਿਆ ਵੀ ਤੁਹਾਨੂੰ ਇੱਕ ਹਜ਼ਾਰ ਡਾਲਰ ਦਿੱਤਾ ਜਾਊਗਾ ਜੇ ਤੁਸੀਂ ਅ, ਇਸ ਮੁਲਕ ਨੂੰ ਛੱਡ ਰਹੇ ਆ ਆਪਣੇ ਆਪ, ਤੇ ਪਲੱਸ ਫ੍ਰੀ ਟਰੈਵਲ, ਜਿੱਦਾਂ ਟਿਕਟ ਵੀ ਫ੍ਰੀ ਆ ਤੇ ਨਾਲ ਹਜ਼ਾਰ ਡਾਲਰ ਵੀ ਦਿੱਤਾ ਜਾਊਗਾ। ਸੋ ਇਨੀਸ਼ੀਏਟਿਵ ਜੋ ਆ ਪ੍ਰੋਜੈਕਟ ਹੋਮ ਕਮਿੰਗ, ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਪ੍ਰੋਗਰਾਮ ਆ ਜਿਹੜਾ crack down on illegal immigration ਨੂੰ ਲੈ ਕੇ ਹੈਗਾ। ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਸੈਲਵਾਡੋਰ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਆ, ਜਿਹੜੇ ਲੋਕ ਡਿਪੋਰਟ ਕਰਨੇ ਸੀ ਅ, ਪਹਿਲਾਂ ਨਹੀਂ ਉੱਥੇ ਜਾ ਸਕੇ ਹੈਗੇ। ਸੋ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਵਲੰਟੀਅਰਲੀ ਚਾਰਟਰ ਫਲਾਈਟ ਜੋ ਆ ਉਹ ਯੂਜ਼ ਕਰ ਸਕਦੇ ਆ। ਚੌਂਹਠ ਦੇ ਕਰੀਬ ਇੰਡੀਵਿਜੂਅਲ ਜਿਹੜੇ ਤੇਤੀ Honduras ਦੇ ਸੀ, ਛੱਬੀ ਜੋ ਸੀ ਉਹ ਕੋਲੰਬੀਆ ਦੇ, ਉਹ ਵਾਪਸ ਚਲੇ ਗਏ ਹੈਗੇ ਆ, ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਡਾਲਰ ਵੀ ਦਿੱਤਾ ਗਿਆ ਆ, ਪਲੱਸ ਜਿਹੜੀ ਆ ਉਹਨਾਂ ਨੂੰ ਫ੍ਰੀ ਟਿਕਟ ਵੀ ਦਿੱਤੀ ਗਈ ਹੈਗੀ ਆ। ਕਹਿੰਦੇ ਵੀ ਜੇ ਇਸ ਮੁਲਕ ਦੇ ਵਿੱਚ ਤੁਸੀਂ ਇਲੀਗਲੀ ਆ ਤਾਂ ਸੀਬੀਪੀ ਹੋਮ ਐਪ ਨੂੰ ਤੁਸੀਂ ਯੂਜ਼ ਕਰ ਸਕਦੇ ਹੈਗੇ ਆ, ਤੇ ਇਹ ਹੋਮ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨੋਏਮ ਆ, ਉਹਨਾਂ ਨੇ ਦੱਸਿਆ।
ਜੀ।
ਔਰ ਚਲੀਏ, ਅੱਜ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਚੌਂਹਠ ਦੇ ਕਰੀਬ ਜਿਹੜੇ ਲੋਕ ਆ ਉਹ ਅ, ਵਾਪਸ ਆਪਣੇ ਮੁਲਕਾਂ ਨੂੰ ਚਲੇ ਗਏ ਆ। ਜਿਹੜਾ ਨਵਾਂ ਪ੍ਰੋਗਰਾਮ ਅਮਰੀਕਾ ਵੱਲੋਂ ਸ਼ੁਰੂ ਕੀਤਾ ਗਿਆ ਵੀ ਤੁਹਾਨੂੰ ਇੱਕ ਹਜ਼ਾਰ ਡਾਲਰ ਦਿੱਤਾ ਜਾਊਗਾ ਜੇ ਤੁਸੀਂ ਅ, ਇਸ ਮੁਲਕ ਨੂੰ ਛੱਡ ਰਹੇ ਆ ਆਪਣੇ ਆਪ, ਤੇ ਪਲੱਸ ਫ੍ਰੀ ਟਰੈਵਲ, ਜਿੱਦਾਂ ਟਿਕਟ ਵੀ ਫ੍ਰੀ ਆ ਤੇ ਨਾਲ ਹਜ਼ਾਰ ਡਾਲਰ ਵੀ ਦਿੱਤਾ ਜਾਊਗਾ। ਸੋ ਇਨੀਸ਼ੀਏਟਿਵ ਜੋ ਆ ਪ੍ਰੋਜੈਕਟ ਹੋਮ ਕਮਿੰਗ, ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਪ੍ਰੋਗਰਾਮ ਆ ਜਿਹੜਾ crack down on illegal immigration ਨੂੰ ਲੈ ਕੇ ਹੈਗਾ। ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਸੈਲਵਾਡੋਰ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਆ, ਜਿਹੜੇ ਲੋਕ ਡਿਪੋਰਟ ਕਰਨੇ ਸੀ ਅ, ਪਹਿਲਾਂ ਨਹੀਂ ਉੱਥੇ ਜਾ ਸਕੇ ਹੈਗੇ। ਸੋ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਵਲੰਟੀਅਰਲੀ ਚਾਰਟਰ ਫਲਾਈਟ ਜੋ ਆ ਉਹ ਯੂਜ਼ ਕਰ ਸਕਦੇ ਆ। ਚੌਂਹਠ ਦੇ ਕਰੀਬ ਇੰਡੀਵਿਜੂਅਲ ਜਿਹੜੇ ਤੇਤੀ Honduras ਦੇ ਸੀ, ਛੱਬੀ ਜੋ ਸੀ ਉਹ ਕੋਲੰਬੀਆ ਦੇ, ਉਹ ਵਾਪਸ ਚਲੇ ਗਏ ਹੈਗੇ ਆ, ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਡਾਲਰ ਵੀ ਦਿੱਤਾ ਗਿਆ ਆ, ਪਲੱਸ ਜਿਹੜੀ ਆ ਉਹਨਾਂ ਨੂੰ ਫ੍ਰੀ ਟਿਕਟ ਵੀ ਦਿੱਤੀ ਗਈ ਹੈਗੀ ਆ। ਕਹਿੰਦੇ ਵੀ ਜੇ ਇਸ ਮੁਲਕ ਦੇ ਵਿੱਚ ਤੁਸੀਂ ਇਲੀਗਲੀ ਆ ਤਾਂ ਸੀਬੀਪੀ ਹੋਮ ਐਪ ਨੂੰ ਤੁਸੀਂ ਯੂਜ਼ ਕਰ ਸਕਦੇ ਹੈਗੇ ਆ, ਤੇ ਇਹ ਹੋਮ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨੋਏਮ ਆ, ਉਹਨਾਂ ਨੇ ਦੱਸਿਆ।
ਜੀ।
ਔਰ ਚਲੀਏ, ਅੱਜ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਚੌਂਹਠ ਦੇ ਕਰੀਬ ਜਿਹੜੇ ਲੋਕ ਆ ਉਹ ਅ, ਵਾਪਸ ਆਪਣੇ ਮੁਲਕਾਂ ਨੂੰ ਚਲੇ ਗਏ ਆ। ਜਿਹੜਾ ਨਵਾਂ ਪ੍ਰੋਗਰਾਮ ਅਮਰੀਕਾ ਵੱਲੋਂ ਸ਼ੁਰੂ ਕੀਤਾ ਗਿਆ ਵੀ ਤੁਹਾਨੂੰ ਇੱਕ ਹਜ਼ਾਰ ਡਾਲਰ ਦਿੱਤਾ ਜਾਊਗਾ ਜੇ ਤੁਸੀਂ ਅ, ਇਸ ਮੁਲਕ ਨੂੰ ਛੱਡ ਰਹੇ ਆ ਆਪਣੇ ਆਪ, ਤੇ ਪਲੱਸ ਫ੍ਰੀ ਟਰੈਵਲ, ਅ, ਜਿੱਦਾਂ ਟਿਕਟ ਵੀ ਫ੍ਰੀ ਆ ਤੇ ਨਾਲ ਹਜ਼ਾਰ ਡਾਲਰ ਵੀ ਦਿੱਤਾ ਜਾਊਗਾ। ਸੋ ਇਨੀਸ਼ੀਏਟਿਵ ਜੋ ਆ ਪ੍ਰੋਜੈਕਟ ਹੋਮ ਕਮਿੰਗ, ਇਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦਾ ਪ੍ਰੋਗਰਾਮ ਆ ਜਿਹੜਾ crack down on illegal immigration ਨੂੰ ਲੈ ਕੇ ਹੈਗਾ। ਇਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਸੈਲਵਾਡੋਰ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਆ, ਜਿਹੜੇ ਲੋਕ ਡਿਪੋਰਟ ਕਰਨੇ ਸੀ ਅ, ਪਹਿਲਾਂ ਨਹੀਂ ਉੱਥੇ ਜਾ ਸਕੇ ਹੈਗੇ। ਸੋ ਹੋਮਲੈਂਡ ਸਿਕਿਉਰਿਟੀ ਨੇ ਕਿਹਾ ਵੀ ਵਲੰਟੀਅਰਲੀ ਚਾਰਟਰ ਫਲਾਈਟ ਜੋ ਆ ਉਹ ਯੂਜ਼ ਕਰ ਸਕਦੇ ਆ। ਚੌਂਹਠ ਦੇ ਕਰੀਬ ਇੰਡੀਵਿਜੂਅਲ ਜਿਹੜੇ ਤੇਤੀ Honduras ਦੇ ਸੀ, ਛੱਬੀ ਜੋ ਸੀ ਉਹ ਕੋਲੰਬੀਆ ਦੇ, ਉਹ ਵਾਪਸ ਚਲੇ ਗਏ ਹੈਗੇ ਆ, ਜਿਨ੍ਹਾਂ ਨੂੰ ਹਜ਼ਾਰ ਹਜ਼ਾਰ ਡਾਲਰ ਵੀ ਦਿੱਤਾ ਗਿਆ ਆ, ਪਲੱਸ ਜਿਹੜੀ ਆ ਉਹਨਾਂ ਨੂੰ ਫ੍ਰੀ ਟਿਕਟ ਵੀ ਦਿੱਤੀ ਗਈ ਹੈਗੀ ਆ। ਕਹਿੰਦੇ ਵੀ ਜੇ ਇਸ ਮੁਲਕ ਦੇ ਵਿੱਚ ਤੁਸੀਂ ਇਲੀਗਲੀ ਆ ਤਾਂ ਸੀਬੀਪੀ ਹੋਮ ਐਪ ਨੂੰ ਤੁਸੀਂ ਯੂਜ਼ ਕਰ ਸਕਦੇ ਹੈਗੇ ਆ ਤੇ ਇਹ ਹੋਮ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨੋਏਮ ਆ, ਉਹਨਾਂ ਨੇ ਦੱਸਿਆ।
ਜੀ।